Ferozepur city ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਰਣਬੀਰ ਸਿੰਘ ਭੁੱਲਰ ਹਾਦਸੇ ਦਾ ਸ਼ਿਕਾਰ ਹੋ ਗਏ ਨੇ। ਉਹਨਾਂ ਦੀ ਕਾਰ ਹਾਦਸੇ ਦਾ ਸ਼ਿਕਾਰ ਹੋਈ ਹੈ ਤੇ ਇਸ ਹਾਦਸੇ ਦੇ ਵਿੱਚ ਰਣਬੀਰ ਸਿੰਘ ਭੁੱਲਰ ਵਾਲ-ਵਾਲ ਬਚ ਗਏ ਨੇ। ਇਹ ਹਾਦਸਾ ਉਸ ਸਮੇਂ ਹੋਇਆ ਜਦੋਂ ਉਹ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਲਈ ਪਹੁੰਚੇ ਸੀ। ਵਿਧਾਇਕ ਦੀ ਕਾਰ ਪਿੰਡ ਧੀਰਾ ਘਾਰਾ ਦੇ ਨੇੜੇ ਖੇਤਾਂ ਦੇ ਵਿੱਚ ਪਲਟ ਗਈ ਹੈ। ਖੁਸ਼ਕਿਸਮਤੀ ਨਾਲ ਆਮ ਆਦਮੀ ਪਾਰਟੀ ਦੇ ਵਿਧਾਇਕ ਰਣਬੀਰ ਸਿੰਘ ਭੁੱਲਰ ਇਸ ਘਟਨਾ ਦੇ ਵਿੱਚ ਜ਼ਖਮੀ ਨਹੀਂ ਹੋਏ ਤੇ ਨਾ ਹੀ ਉਹਨਾਂ ਦੇ ਕਿਸੇ ਸਾਥੀ ਨੂੰ ਇਸ ਘਟਨਾ ਦੇ ਵਿੱਚ ਸੱਟ ਲੱਗੀ ਹੈ। ਹਾਦਸੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਐਮਐਲਏ ਦੀ ਗੱਡੀ ਹਾਦਸੇ ਦਾ ਸ਼ਿਕਾਰ ਹੋਈ ਹੈ ਜਦੋਂ ਐਮਐਲਏ ਹੜ੍ਹ ਪ੍ਰਭਾਵਿਤ ਇਲਾਕੇ ਦਾ ਦੌਰਾ ਕਰਨ ਪਹੁੰਚੇ ਸੀ।
ਬਾਲ ਬਾਲ ਬਚੇ ਹੋ ਤੁਸੀਂ, ਕਿ ਕੀ ਹਾਦਸਾ ਕਿਵੇਂ ਹੋਇਆ ਜੀ, ਕੀ ਕਾਰਨ ਬਣਿਆ ਜੀ?
ਕੁਛ ਨਹੀਂ ਸੀਗਾ, ਅਹ ਮੋਟਰਸਾਈਕਲ ਆ ਰਿਹਾ ਸੀਗਾ ਤੇ ਉਹ ਵਿਚਾਰੇ ਡਿੱਗ ਪਏ ਤੇ ਜਦੋਂ ਦੂਰੋਂ ਦੇਖਿਆ ਤੇ ਉਹ ਮੇਰੇ ਡਰਾਈਵਰ ਨੇ ਗੱਡੀ ਜਿਹੜੀ ਆ ਪੂਰੀ ਕੱਚੇ ਚਲਾਤੀ।
ਜੀ।
ਸੋ ਇਹ ਪ੍ਰਮਾਤਮਾ ਨੇ ਬਚਾ ਲਿਆ।
ਸਰ, ਉਹ ਇੰਜਰਡ ਹੋਇਆ, ਉਹਨਾਂ ਨੂੰ ਵੀ ਹਸਪੀਟਲ ਭੇਜਿਆ ਗਿਆ ਤੁਹਾਡੇ ਵੱਲੋਂ?
ਨਹੀਂ ਭੇਜਤਾ ਜੀ, ਉਹ ਠੀਕ ਨੇ।
ਜੀ।
ਔਰ ਅਹ, ਸਭ ਤੋਂ ਵੱਡੀ ਗੱਲ ਇਹ ਹੈ ਕਿ ਅਹ, ਉਹਨਾਂ ਦੀ ਬੜੀ ਬਚਤ ਹੋਈ ਹੈ, ਸਾਡੀ ਵੀ ਬਚਤ ਹੋਈ ਹੈ, ਕਿਉਂਕਿ ਜੇ ਗੱਡੀ ਪਲਟ ਜਾਂਦੀ ਤਾਂ ਫਿਰ ਤੁਸੀਂ ਸਾਨੂੰ ਕੱਢਣਾ ਸੀ, ਤੁਸੀਂ ਮਗਰ ਸੀ, ਤੁਸੀਂ ਸਾਨੂੰ ਕੱਢਣਾ ਸੀ।
ਹੂੰ ਜੀ। ਹਾਂ, ਤੇ ਨੁਕਸਾਨ ਜੀ। ਜੀ ਜੀ
ਸੋ ਪ੍ਰਮਾਤਮਾ ਨੇ ਕਿਰਪਾ ਕੀਤੀ।
ਠੀਕ।
Ferozepur ਸਿਟੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਰਣਬੀਰ ਸਿੰਘ ਭੁੱਲਰ ਹਾਦਸੇ ਦਾ ਸ਼ਿਕਾਰ ਹੋ ਗਏ ਨੇ। ਉਹਨਾਂ ਦੀ ਕਾਰ ਹਾਦਸੇ ਦਾ ਸ਼ਿਕਾਰ ਹੋਈ ਹੈ ਤੇ ਇਸ ਹਾਦਸੇ ਦੇ ਵਿੱਚ ਰਣਬੀਰ ਸਿੰਘ ਭੁੱਲਰ ਵਾਲ-ਵਾਲ ਬਚ ਗਏ ਨੇ। ਇਹ ਹਾਦਸਾ ਉਸ ਸਮੇਂ ਹੋਇਆ ਜਦੋਂ ਉਹ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਲਈ ਪਹੁੰਚੇ ਸੀ। ਵਿਧਾਇਕ ਦੀ ਕਾਰ ਪਿੰਡ ਧੀਰਾ ਘਾਰਾ ਦੇ ਨੇੜੇ ਖੇਤਾਂ ਦੇ ਵਿੱਚ ਪਲਟ ਗਈ ਹੈ। ਖੁਸ਼ਕਿਸਮਤੀ ਨਾਲ ਆਮ ਆਦਮੀ ਪਾਰਟੀ ਦੇ ਵਿਧਾਇਕ ਰਣਬੀਰ ਸਿੰਘ ਭੁੱਲਰ ਇਸ ਘਟਨਾ ਦੇ ਵਿੱਚ ਜ਼ਖਮੀ ਨਹੀਂ ਹੋਏ ਤੇ ਨਾ ਹੀ ਉਹਨਾਂ ਦੇ ਕਿਸੇ ਸਾਥੀ ਨੂੰ ਇਸ ਘਟਨਾ ਦੇ ਵਿੱਚ ਸੱਟ ਲੱਗੀ ਹੈ। ਹਾਦਸੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਐਮਐਲਏ ਦੀ ਗੱਡੀ ਹਾਦਸੇ ਦਾ ਸ਼ਿਕਾਰ ਹੋਈ ਹੈ ਜਦੋਂ ਐਮਐਲਏ ਹੜ੍ਹ ਪ੍ਰਭਾਵਿਤ ਇਲਾਕੇ ਦਾ ਦੌਰਾ ਕਰਨ ਪਹੁੰਚੇ ਸੀ।
ਬਾਲ ਬਾਲ ਬਚੇ ਹੋ ਤੁਸੀਂ, ਕਿ ਕੀ ਹਾਦਸਾ ਕਿਵੇਂ ਹੋਇਆ ਜੀ, ਕੀ ਕਾਰਨ ਬਣਿਆ ਜੀ?
ਕੁਛ ਨਹੀਂ ਸੀਗਾ, ਅਹ ਮੋਟਰਸਾਈਕਲ ਆ ਰਿਹਾ ਸੀਗਾ ਤੇ ਉਹ ਵਿਚਾਰੇ ਡਿੱਗ ਪਏ ਤੇ ਜਦੋਂ ਦੂਰੋਂ ਦੇਖਿਆ ਤੇ ਉਹ ਮੇਰੇ ਡਰਾਈਵਰ ਨੇ ਗੱਡੀ ਜਿਹੜੀ ਆ ਪੂਰੀ ਕੱਚੇ ਚਲਾਤੀ।
ਜੀ।
ਸੋ ਇਹ ਪ੍ਰਮਾਤਮਾ ਨੇ ਬਚਾ ਲਿਆ।
ਸਰ, ਉਹ ਇੰਜਰਡ ਹੋਇਆ, ਉਹਨਾਂ ਨੂੰ ਵੀ ਹਸਪੀਟਲ ਭੇਜਿਆ ਗਿਆ ਤੁਹਾਡੇ ਵੱਲੋਂ?
ਨਹੀਂ ਭੇਜਤਾ ਜੀ, ਉਹ ਠੀਕ ਨੇ।
ਜੀ।
ਔਰ ਅਹ, ਸਭ ਤੋਂ ਵੱਡੀ ਗੱਲ ਇਹ ਹੈ ਕਿ ਅਹ, ਉਹਨਾਂ ਦੀ ਬੜੀ ਬਚਤ ਹੋਈ ਹੈ, ਸਾਡੀ ਵੀ ਬਚਤ ਹੋਈ ਹੈ, ਕਿਉਂਕਿ ਜੇ ਗੱਡੀ ਪਲਟ ਜਾਂਦੀ ਤਾਂ ਫਿਰ ਤੁਸੀਂ ਸਾਨੂੰ ਕੱਢਣਾ ਸੀ, ਤੁਸੀਂ ਮਗਰ ਸੀ, ਤੁਸੀਂ ਸਾਨੂੰ ਕੱਢਣਾ ਸੀ।
ਹੂੰ ਜੀ। ਹਾਂ, ਤੇ ਨੁਕਸਾਨ ਜੀ। ਜੀ ਜੀ
ਸੋ ਪ੍ਰਮਾਤਮਾ ਨੇ ਕਿਰਪਾ ਕੀਤੀ।
ਠੀਕ।
Ferozepur city ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਰਣਬੀਰ ਸਿੰਘ ਭੁੱਲਰ ਹਾਦਸੇ ਦਾ ਸ਼ਿਕਾਰ ਹੋ ਗਏ ਨੇ। ਉਹਨਾਂ ਦੀ ਕਾਰ ਹਾਦਸੇ ਦਾ ਸ਼ਿਕਾਰ ਹੋਈ ਹੈ ਤੇ ਇਸ ਹਾਦਸੇ ਦੇ ਵਿੱਚ ਰਣਬੀਰ ਸਿੰਘ ਭੁੱਲਰ ਵਾਲ-ਵਾਲ ਬਚ ਗਏ ਨੇ। ਇਹ ਹਾਦਸਾ ਉਸ ਸਮੇਂ ਹੋਇਆ ਜਦੋਂ ਉਹ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਲਈ ਪਹੁੰਚੇ ਸੀ। ਵਿਧਾਇਕ ਦੀ ਕਾਰ ਪਿੰਡ ਧੀਰਾ ਘਾਰਾ ਦੇ ਨੇੜੇ ਖੇਤਾਂ ਦੇ ਵਿੱਚ ਪਲਟ ਗਈ ਹੈ। ਖੁਸ਼ਕਿਸਮਤੀ ਨਾਲ ਆਮ ਆਦਮੀ ਪਾਰਟੀ ਦੇ ਵਿਧਾਇਕ ਰਣਬੀਰ ਸਿੰਘ ਭੁੱਲਰ ਇਸ ਘਟਨਾ ਦੇ ਵਿੱਚ ਜ਼ਖਮੀ ਨਹੀਂ ਹੋਏ ਤੇ ਨਾ ਹੀ ਉਹਨਾਂ ਦੇ ਕਿਸੇ ਸਾਥੀ ਨੂੰ ਇਸ ਘਟਨਾ ਦੇ ਵਿੱਚ ਸੱਟ ਲੱਗੀ ਹੈ। ਹਾਦਸੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਐਮਐਲਏ ਦੀ ਗੱਡੀ ਹਾਦਸੇ ਦਾ ਸ਼ਿਕਾਰ ਹੋਈ ਹੈ ਜਦੋਂ ਐਮਐਲਏ ਹੜ੍ਹ ਪ੍ਰਭਾਵਿਤ ਇਲਾਕੇ ਦਾ ਦੌਰਾ ਕਰਨ ਪਹੁੰਚੇ ਸੀ।
ਬਾਲ ਬਾਲ ਬਚੇ ਹੋ ਤੁਸੀਂ ਕਿ ਕੀ ਹਾਦਸਾ ਕਿਵੇਂ ਹੋਇਆ ਜੀ, ਕੀ ਕਾਰਨ ਬਣਿਆ ਜੀ?
ਕੁਛ ਨਹੀਂ ਸੀਗਾ, ਅਹ, ਮੋਟਰਸਾਈਕਲ ਆ ਰਿਹਾ ਸੀਗਾ ਤੇ ਉਹ ਵਿਚਾਰੇ ਡਿੱਗ ਪਏ ਤੇ ਜਦੋਂ ਦੂਰੋਂ ਦੇਖਿਆ ਤੇ ਉਹ ਮੇਰੇ ਡਰਾਈਵਰ ਨੇ ਗੱਡੀ ਜਿਹੜੀ ਆ ਪੂਰੀ ਕੱਚੇ ਚਲਾਤੀ।
ਜੀ।
ਸੋ ਇਹ ਪ੍ਰਮਾਤਮਾ ਨੇ ਬਚਾ ਲਿਆ।
ਸਰ, ਉਹ ਇੰਜਰਡ ਹੋਇਆ, ਉਹਨਾਂ ਨੂੰ ਵੀ ਹਸਪੀਟਲ ਭੇਜਿਆ ਗਿਆ ਤੁਹਾਡੇ ਵੱਲੋਂ?
ਨਹੀਂ ਭੇਜਤਾ ਜੀ, ਉਹ ਠੀਕ ਨੇ।
ਜੀ।
ਔਰ ਅਹ, ਸਭ ਤੋਂ ਵੱਡੀ ਗੱਲ ਇਹ ਹੈ ਕਿ ਅਹ, ਉਹਨਾਂ ਦੀ ਬੜੀ ਬਚਤ ਹੋਈ ਹੈ, ਸਾਡੀ ਵੀ ਬਚਤ ਹੋਈ ਹੈ, ਕਿਉਂਕਿ ਜੇ ਗੱਡੀ ਪਲਟ ਜਾਂਦੀ ਤਾਂ ਫਿਰ ਤੁਸੀਂ ਸਾਨੂੰ ਕੱਢਣਾ ਸੀ, ਤੁਸੀਂ ਮਗਰ ਸੀ, ਤੁਸੀਂ ਸਾਨੂੰ ਕੱਢਣਾ ਸੀ।
ਹੂੰ ਜੀ। ਹਾਂ, ਤਾਂ ਨੁਕਸਾਨ ਜੀ। ਜੀ ਜੀ ਜੀ
ਸੋ ਪ੍ਰਮਾਤਮਾ ਨੇ ਕਿਰਪਾ ਕੀਤੀ।
ਠੀਕ।